ਤਾਂ ਮਾਮਲਾ ਜ਼ਮੀਨ ਦਾ ਰੌਲਾ ਹੈ, ਜਿੱਥੇ ਇੱਕ ਔਰਤ ਦਾ ਗਲਾ ਵੱਢ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇਸ ਜ਼ਮੀਨ ਨੂੰ ਲੈ ਕੇ ਪਹਿਲਾਂ ਪੰਚਾਇਤ ਦੇ ਵਿੱਚ ਗੱਲਬਾਤ ਉੱਠਦੀ ਰਹੀ ਤੇ ਉਸ ਤੋਂ ਬਾਅਦ ਉੱਥੇ ਵੀ ਗੱਲ ਨਾ ਬਣੀ ਤਾਂ ਕੋਰਟ ਦਾ ਸਹਾਰਾ ਲਿੱਤਾ ਗਿਆ, ਤਾਂ ਕੋਰਟ ਵੱਲੋਂ ਸਟੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪਹਿਲੀ ਧਿਰ ਵੱਲੋਂ ਘਰ ਦੇ ਵਿੱਚ ਵੇਖਿਆ ਗਿਆ ਕਿ ਕੋਈ ਮਰਦ ਨਹੀਂ ਹੈ, ਸਾਰੇ ਮਰਦ ਜਿਹੜੇ ਕੰਮਾਂ ਉੱਤੇ ਗਏ ਹੋਏ ਨੇ ਅਤੇ ਜਦੋਂ ਮਹਿਲਾਵਾਂ ਜਿਹੜੀਆਂ ਨੇ ਖੇਤਾਂ ਦੇ ਵਿੱਚ ਪਾਣੀ ਲਾਉਣ ਦੇ ਲਈ ਜਾਂਦੀਆਂ ਨੇ ਤੇ ਉਸ ਗੱਲ ਦਾ ਫਾਇਦਾ ਚੁੱਕ ਕੇ ਪਹਿਲੀ ਧਿਰ ਵੱਲੋਂ ਦੂਜੀ ਧਿਰ ਦੀ ਮਹਿਲਾਵਾਂ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ ਅਤੇ ਇੱਕ ਮਹਿਲਾ ਦਾ ਇੰਨੀ ਬੁਰੀ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਕਿ ਉਸ ਦਾ ਤਾਂ ਗਲਾ ਹੀ ਵੱਢ ਦਿੱਤਾ ਜਾਂਦਾ ਹੈ ਅਤੇ ਜਿਹੜੀ ਦੋ ਹੋਰ ਮਹਿਲਾਵਾਂ ਨੇ ਉਹ ਜ਼ਖਮੀ ਹਾਲਤ ਦੇ ਵਿੱਚ ਨੇ ਤੇ ਹਸਪਤਾਲ ਦੇ ਵਿੱਚ ਜ਼ੇਰ ਇਲਾਜ ਨੇ। ਫਿਲਹਾਲ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਸਾਢੇ ਚਾਰ ਕਿੱਲੇ ਜ਼ਮੀਨ ਦਾ ਰੌਲਾ ਹੈ, ਜਿੱਥੇ ਪਹਿਲੀ ਧਿਰ ਵੱਲੋਂ ਦੂਜੀ ਧਿਰ ਉੱਤੇ ਹਮਲਾ ਕੀਤਾ ਗਿਆ ਅਤੇ ਇਹ ਜਿਹੜੇ ਦੋਸ਼ ਨੇ ਇਹ ਦੂਜੀ ਧਿਰ ਵੱਲੋਂ ਲਗਾਏ ਜਾ ਰਹੇ ਨੇ, ਜਿਸ ਦੀਆਂ ਤਸਵੀਰਾਂ ਵੀ ਬੇਹੱਦ ਹੀ ਦਰਦਨਾਕ ਤਸਵੀਰਾਂ ਨੇ, ਜਿੱਥੇ ਇੱਕ ਔਰਤ ਸੜਕ ਉੱਤੇ ਪਈ ਹੈ ਅਤੇ ਉਸ ਦਾ ਗਲਾ ਵੱਢਿਆ ਹੋਇਆ ਲਹੂ ਲੁਹਾਨ ਹਾਲਤ ਦੇ ਵਿੱਚ ਹੈ। ਫਿਲਹਾਲ ਤੁਹਾਨੂੰ ਦੱਸ ਦਿੰਦੇ ਕਿ ਪੂਰਾ ਮਾਮਲਾ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਸਾਹਮਣੇ ਹੈ, ਜਿੱਥੇ ਇੱਕ ਮਹਿਲਾ ਦਾ ਕਤਲ ਕਰ ਦਿੱਤਾ ਗਿਆ। ਇਹ ਜਿਸ ਪਰਿਵਾਰ ਵੱਲੋਂ ਇਹ ਕਤਲ ਕੀਤਾ ਗਿਆ ਉਹ ਜ਼ਮੀਂਦਾਰ ਪਰਿਵਾਰ ਦੱਸਿਆ ਜਾ ਰਿਹਾ, ਜਿਸ ਵੱਲੋਂ ਇਹ ਹਮਲਾ ਕੀਤਾ ਗਿਆ। ਫਿਲਹਾਲ ਮੌਕੇ ਉੱਤੇ ਪੁਲਿਸ ਵੀ ਪਹੁੰਚ ਚੁੱਕੀ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਅਸਲ ਪਿੱਛੇ ਇਸ ਦਾ ਕਾਰਨ ਕੀ ਹੈ। ਹਾਈ ਕੋਰਟ ਵੱਲੋਂ ਸਟੇ ਆਰਡਰ ਆਉਣ ਤੋਂ ਬਾਅਦ ਵੀ ਅਜਿਹਾ ਕਾਰਨਾਮਾ ਕਿਉਂ ਕੀਤਾ ਗਿਆ। ਫਿਲਹਾਲ ਇਸ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪੀੜਤ ਪਰਿਵਾਰ, ਉਹ ਸੁਣਦੇ ਹਾਂ।
ਤੁਹਾਡਾ ਕੀ ਨਾਂ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਜਿਹੜਾ ਇਹ ਵਾਕਿਆ ਹੋਇਆ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੇਰਾ ਮੇਰਾ ਨਾਂ ਕਾਲਾ ਹੈ ਜੀ।
ਹਾਂਜੀ ਭਾਜੀ।
ਉਹ ਮੇਰੇ ਘਰ ਦੀ ਏ ਜਿਹੜੀ ਮਰੀਜ਼ ਦੀ ਡੈਥ ਹੋਈ ਕਸ਼ਮੀਰੋਂ, ਤੇ ਮੇਰੇ ਸਾਡਾ ਪੈਲੀ ਦਾ ਰੌਲਾ ਸੀ।
ਕੀ ਨਾਂ ਹੁੰਦਾ?
ਅਸੀਂ ਸਾਰੇ ਬੰਦੇ ਕੰਮਾਂ ਤੇ ਗਏ ਆ ਤੇ ਮਗਰੋਂ ਬੰਦੇ ਆਏ ਨੇ ਜ਼ਿਮੀਂਦਾਰ ਜਿਹੜੇ ਜਿਨ੍ਹਾਂ ਨਾਲ ਰੌਲਾ, ਸਾਨੂੰ ਸਟੇ ਮਿਲਿਆ ਕੱਲ੍ਹ। ਅਸੀਂ ਜਿਹਦੇ ਉਹਨਾਂ ਨੂੰ ਅਹ, ਕ- ਉਹਨਾਂ ਨੂੰ ਮਿਲਿਆ ਸੀ ਕੋ- ਦੂਜਾ ਆਰਡਰ, ਤੇ ਉਹਨਾਂ ਨੇ ਪੈਲੀ ਵਾਹੀ ਬੁਹਾਤੀ ਸੀ ਤੇ ਸਾਨੂੰ ਮਿਲਿਆ ਸਟੇ। ਅਸੀਂ ਉਹਨਾਂ ਨੇ ਵੀ ਤੁਸੀਂ ਵੜ ਨਹੀਂ ਸਕਦੇ ਪੈਲੀ 'ਚ। ਉਹਨਾਂ ਨੇ ਵੇਖਿਆ ਵੀ ਬੰਦੇ ਅੱਜ ਹੈ ਨਹੀਂ ਦੇ ਘਰੇ ਕੋਈ, ਕੰਮ ਤੇ ਸਾਰੇ ਗਏ ਨੇ। ਉਹ ਆਏ ਨੇ ਬੰਦੇ ਤੇ ਉਹਨਾਂ ਨੇ ਬੁੜੀਆਂ ਸਾਡੀਆਂ ਵੱਢ ਦਿੱਤੀਆਂ।
ਕਿਹੜੀ ਜਗ੍ਹਾ ਦਾ ਵਾ- ਹੈਗਾ?
ਇਹ ਪਿੰਡ ਫੱਤੂ ਵਾਲਾ ਜੀ।
ਇਹ ਤੁਹਾਡੇ ਕੀ ਲੱਗਦੇ?
ਇਹ ਮੇਰੀ ਵਾਈਫ ਹੈ ਜੀ।
ਇਹ ਕੀ ਗੱਲ ਕੀ ਹੋਈ ਸਾਰੀ?
ਪੈਲੀ ਦੀ ਗੱਲ ਏ ਸਾਰੀ।
ਕਿੰਨਾ ਕਿੰਨੀ ਕਿੰਨੀ ਪੈਲੀ ਹੈ ਜੀ?
ਸਾਡੇ ਕੋਲ ਸਾਢੇ ਚਾਰ ਕਿੱਲੇ ਪੈਲੀ ਏ ਤੇ ਪਹਿਲਾਂ ਸਾਡੇ ਦੂਜਾ ਰ- ਰੌਲਾ ਸੀ, ਫਿਰ ਜਿਹੜੀ ਸਾਡੇ ਸਾਡੇ ਕੋਲ ਹੈਗੀ ਡੇਢ ਕਿੱਲਾ, ਪੌਣੇ ਦੋ ਕਿੱਲੇ, ਉਹਨਾਂ ਦਾ ਰੌਲਾ ਸਾਡਾ।
ਇਹ ਕਿੰਨਾ ਵੱਲੋਂ ਤੁਹਾਨੂੰ ਪੈਲੀ ਦਿੱਤੀ ਗਈ ਹੈ?
ਸਾਨੂੰ ਪਹਿ- ਭੂਮੀ ਦਾਨ ਵੱਲੋਂ ਦਿੱਤੀ ਗਈ, ਭੂਮੀ ਦਾਨ ਵੱਲੋਂ।
ਦਾਨ ਹੋਈ। ਕਿੰਨੇ ਟਾਈਮ ਪਹਿਲਾਂ ਹੋਈ ਸੀ?
ਇਹ ਪਹਿਲਾਂ ਸਾਡੇ ਪਿਓ ਦਾਦਿਆਂ ਦੇ ਵੇਲੇ ਦੀ ਹੈ ਜੀ।
ਫਿਰ ਵੀ ਕਿੰਨਾ ਟਾਈਮ, ਪੰਜਾਹ ਸਾਲ, ਸੱਠ ਸਾਲ?
ਮੈਂ ਜ਼ਿਆਦਾ ਦੇਰੀ ਹੋ ਗਿਆ ਹੋਣਾ ਜੀ।
ਕੋਰਟ ਕੇਸ ਚੱਲ ਰਿਹਾ ਸੀ ਤਾਂ
ਹਾਂਜੀ, ਕੋਰਟ ਕੇਸ ਸਾਡਾ ਚੱਲਦਾ ਪਿਆ ਜੀ।
ਤੁਹਾਨੂੰ ਕੋਰਟ ਵੇਲੇ ਆਰਡਰ ਮਿਲਿਆ ਸੀ?
ਹਾਂਜੀ, ਕੋਰਟ ਨੇ ਸਾਨੂੰ ਸਟੇ ਦਿੱਤਾ, ਸਾਡੇ ਕੋਲ ਸਟੇ ਪਿਆ ਜੀ।
ਕੋਰਟ ਵੱਲੋਂ ਆਰਡਰ ਮਿਲਿਆ।
ਤੇ
ਮੇਰਾ ਨਾਮ ਰਾਜ ਕੁਮਾਰ ਹੈ ਜੀ, ਪਿੰਡ ਫੱਤੂ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ? ਕਿੱਥੋਂ ਦੇ ਰਹਿਣ ਵਾਲੇ ਹੋ? ਆ ਜਿਹੜਾ ਵਾਕਿਆ ਹੋਇਆ ਕਿੱਥੇ ਕਰਕੇ ਹੋਇਆ ਹੈ?
ਇਹ ਘਰੇ ਹੋਇਆ ਜੀ।
ਜਿਹੜੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਸਿਸਟਰ ਹੈ ਜੀ, ਇਹ ਕਸ਼ਮੀਰੋ ਜੀ।
ਕੀ ਨਾਂ ਇਹਨਾਂ ਦਾ?
ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਜੀ?
ਕਿਸ ਗੱਲ ਨੂੰ ਜੀ? ਜ਼ਮੀਨ ਦਾ ਸਾਡੀ ਦਾ ਰੋਲਾ ਸੀ। ਅਸੀਂ ਪਹਿਲਾਂ ਪੰਚਾਇਤ ਰਾਹੀਂ ਫੈਸਲਾ ਕਰਦੇ ਰਹੇ ਅਸੀਂ, ਸਾਡਾ ਫੈਸਲਾ ਨਹੀਂ ਹੋਇਆ। ਫਿਰ ਅਸੀਂ ਅਦਾਲਤ ਚੁੱਕ ਤੇ ਕੇਸ ਲਾਤਾ, ਉਹਨਾਂ ਵੀ ਲਾਤਾ, ਅਸੀਂ ਵੀ ਲਾਤਾ। ਸਾਨੂੰ ਅ- ਅੱਜ ਸਟੇਅ ਮਿਲਿਆ ਤਰੀਕ ਦਾ। ਉਹਨਾਂ ਆਖਿਆ ਵੀ ਤੁਸੀਂ ਮਹੀਨਾ ਨਾ ਉਹ ਵੜਨ ਦੇ, ਨਾ ਤੁਸੀਂ ਵੜੋ। ਇਹ ਜਦੋਂ ਜਿੰਦੇ ਫੈਸਲਾ ਹੱਕ 'ਚ ਹੋ ਜਾਏਗਾ, ਉਹ ਜ਼ਮੀਨ ਵਾਹ ਲਏਗਾ। ਤੇ ਅੱਜ ਘਰੇ ਕੋਈ ਨਹੀਂ ਬੰਦਾ ਹੈਗਾ, ਘਰੇ ਬੀਬੀਆਂ ਇਕੱਲੀਆਂ ਸੀ।
ਕਿੰਨੇ ਬੰਦੇ ਆਏ ਸੀ ਤੁਸੀਂ?
ਉਹ ਹੈਗੇ ਨੇ ਤੀਹ ਪੈਂਤੀ ਬੰਦੇ ਆਏ ਨੇ ਜੀ, ਕਾਪੇ ਕਿਰਪਾਨਾਂ ਲੈ ਕੇ, ਕਈ ਕੁਹਾੜੀ ਲੈ ਕੇ।
ਕੌਣ ਹੈ, ਕੀ ਨਾਂ ਨੂੰ ਕੀ
ਉਹਨਾਂ ਦੇ ਜ਼ਿਮੀਂਦਾਰ ਨੇ ਜੀ, ਜ਼ਿਮੀਂਦਾਰਾਂ ਦਾ ਰੌਲਾ।
ਕਿੱਥੋਂ ਦੇ ਰਹਿਣ ਵਾਲੇ ਨੇ ਬੰਦੇ?
ਨਾਲ ਨਾਲ ਹੀ ਨੇ, ਸਾਡੇ ਲਾਗੇ ਦੇ ਨੇ।
ਪਿੰਡ ਫੱਤੂ ਵਾਲੇ ਦੇ ਰਹਿਣ ਵਾਲੇ ਜੀ, ਢਾਣੀ ਨਾਲ ਹੀ, ਘਰ ਦੇ ਨਾਲ ਘਰ ਹੀ ਹੈ ਜੀ। ਅਸੀਂ ਬਾਹਰ ਗਏ ਚਲੇ, ਉਹ ਆਏ ਨੇ ਘਰੋਂ ਨਿਕਲ ਕੇ ਤੇ ਇਹਨਾਂ ਬੀਬੀਆਂ ਨੇ ਰੋਕਿਆ ਵੀ ਅੱਜ ਦਾ ਦਿਨ ਤੁਸੀਂ ਪੈਲੀ ਨਾ ਵੜੋ। ਉਹਨਾਂ ਆਣ ਕੇ ਧੱਕਾ ਕਰਕੇ ਤੇ ਉਹ ਮਾਰ ਕੇ ਤੇ ਇੱਕ ਦੀ ਤਾਹ ਵੱਢ ਦਿੱਤੀ ਸਾਰਾ ਜੀ, ਇੱਕ ਦਾ ਸਿਰ 'ਚ ਆ ਖੁੱਲਾ ਪਿਆ ਸਾਰਾ ਹੀ, ਇੱਕ ਦਾ ਮੋਢਾ ਵੱਢਿਆ ਪਿਆ ਸਾਰਾ ਹੀ ਜੀ।
ਇਹ ਤਿੰਨ ਤਿੰਨ ਲੇਡੀਜ਼ ਹੋਈ ਜੀ? ਇੱਕ ਦੀ ਡੈਥ ਹੋ ਗਈ, ਦੋ ਦੋ ਜ਼ਖਮੀ ਹੋਏ ਨੇ।
ਹਾਂਜੀ, ਤਿੰਨ। ਅਜੇ ਦੋ ਜ਼ਖਮੀ ਹੋਈਆਂ ਪਈਆਂ, ਉਹ ਇੱਥੇ ਹਸਪੀਟਲ ਦਾਖਲ ਕੀਤੀਆਂ ਹੋਈਆਂ ਜੀ।
ਉਹ ਕਿੱਥੇ ਨੇ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਆ ਸਾਡਾ ਫ- ਬਸ ਇਹੋ ਹੀ ਹੈ, ਸਾਡਾ ਵੀ ਕੋਈ ਮਸਲਾ ਹੱਲ ਇਹੋ ਹੀ ਹੋਣਾ ਚਾਹੀਦਾ, ਇਨਸਾਫ ਹੀ ਮੰਗਣੇ ਅਸੀਂ।
ਕੀ ਨਾਂ ਤੁਹਾਡਾ ਜੀ?
ਰਾਜ ਕੁਮਾਰ ਹੈ ਜੀ ਮੇਰਾ ਨਾਮ, ਪਿੰਡ ਫੱਤੂ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ? एक सर, जमीनी विवाद को लेकर फतू वाले पिंड में जो है हादसा हुआ जी, उसके बारे में क्या कहना है?
ਅ, ਤੇ ਫੱਤੂ ਵਾਲਾ ਪਿੰਡ ਹੈ ਜੀ, ਉੱਥੇ ਅ, ਜ਼ਮੀਨ ਦਾ ਕੋਈ ਵਿਵਾਦ ਚੱਲ ਰਿਹਾ ਸੀਗਾ, ਆਪਸ ਵਿੱਚ ਝਗੜਾ ਸੀਗਾ। ਉਹਦੇ ਵਿੱਚ ਕੁਝ ਜਣੇ ਇਕੱਠੇ ਹੋ ਕੇ ਉਹਨੂੰ ਜ਼ਮੀਨ ਤੇ ਅ, ਆਪਦੀ ਅ, ਜਿਹੜਾ ਕਬਜ਼ਾ ਕਰਨ ਚੱਲੇ, ਜਿਹੜੇ ਜਿਹੜੀ ਡਿਸਪਿਊਟਡ ਜਗ੍ਹਾ ਸੀ ਉੱਥੇ ਚੱਲੇ ਸੀ। ਦੂਸਰੇ ਪਾਸੇ ਕੁਝ ਔਰਤ ਔਰਤਾਂ ਸੀ, ਉਹਨਾਂ ਨੇ ਰੋਕਿਆ, ਆਪਸੀ ਤਕਰਾਰ ਹੋਇਆ, ਇਹਨਾਂ ਨੇ ਉਹਨਾਂ ਦੇ ਸੱਟਾਂ ਮਾਰੀਆਂ, ਜਿਸ ਦੇ ਵਿੱਚ ਇੱਕ ਕਸ਼ਮੀਰੋ ਵਾਈਫ ਆਫ ਕਾਲਾ ਸਿੰਘ ਤੇ ਉਹਦੀ ਡੈਥ ਹੋ ਗਈ ਤੇ ਇੱਕ ਨਿੱਕੋ ਵਾਈਫ ਆਫ ਮੱਘਰ ਸਿੰਘ, ਉਹ ਇੰਜਰਡ ਹੈ ਤੇ ਉਹ ਹਸਪੀਟਲ ਦਾਖਲ ਹੈ, ਤੇ ਇੱਕ ਹੋਰ ਸੁ- ਅ, ਸੁਖਵਿੰਦਰ ਕੌਰ ਸੁਖੀ ਡਾਟਰ ਆਫ ਰਾਜਕੁਮਾਰ, ਉਹ ਵੀ ਦਾਖਲ ਹੈ ਜੀ। ਤੇ ਇਹਨਾਂ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ, ਉਸ ਸੰਬੰਧੀ ਇਹਨਾਂ ਨੇ ਆ ਜਿਹੜਾ ਲੜਾਈ ਝਗੜਾ ਹੋਇਆ।
ਸਰ, ਟੋਟਲ ਕਿੰਨੀ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਜੀ?
ਇਹ ਸਾਢੇ ਚਾਰ ਕਿੱਲੇ ਦੀ ਜਿਹੜੀ ਉਸ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਕੋਈ ਵਿਵਾਦ ਸੀ।